ਕਬਾਬ ਪਨੀਰ ਨੂੰ ਛੇ ਸਾਢੇ ਛੇ ਯੂਰੋ ਦੀ ਕਰਤੀ ਤੇ ਪਦੀਨਾ ਕਰਤਾ ਛੇ ਯੂਰੋ ਦਾ, ਤੇ ਨਾਲ ਕਰਤੀ ਸਮਾਈਲ ਵੀ ਸਾਡੇ ਕੋਲ ਦੇਖੀ ਗੁੱਸਾ ਨਾ ਕਰਿਓ, ਸਮਾਈਲ ਕਰਿਓ।
ਹਾਂਜੀ।
ਕਹਿੰਦੇ ਰੇਟ ਵਧਾਈ ਜਾਂਦੇ ਹਨਾ। ਇੱਥੇ ਦਰਵਾਜ਼ਾ ਕਾਰਡ ਦੇ ਨਾਲ ਖੁੱਲਦਾ ਨਹੀਂ ਤਾਂ ਗੇਟ ਲੱਗਿਆ ਹੋਇਆ ਹੀ ਰਹਿੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਟਾਈਮ ਸਾਢੇ ਗਿਆਰਾਂ ਹੋ ਗਏ ਆ ਤੇ ਮੈਂ ਜਿਮ ਤੋਂ ਮਿਹਨਤ ਮੁਹਨਤ ਲਾ ਕੇ ਘਰੇ ਪਹੁੰਚ ਗਿਆ ਆਪਣੇ। ਤੇ ਇੱਧਰ ਅੱਜ ਆਪਣੇ ਚੁੱਲ੍ਹੇ ਤੇ ਕੀ ਬਣ ਰਿਹਾ ਬਈ?
ਚੁੱਲ੍ਹੇ ਤੇ ਬਣ ਰਹੀ ਆ ਜੀ ਗੋਭੀ।
ਅੱਜ ਚੁੱਲ੍ਹੇ ਤੇ ਆਪਣੇ ਮਿੱਤਰੋ ਜਿਹੜੀ ਗੋਭੀ ਰਹਿ ਗਈ ਸੀ ਨਾ, ਉਹ ਬਣ ਰਹੀ ਆ। ਪ੍ਰੋਪਰ ਕਿੱਦਾਂ ਧੂੰਆਂ ਹੀ ਧੂੰਆਂ ਹੋ ਗਿਆ ਨਾ, ਉਹ ਆ ਰਹੀ ਸਟੀਮ ਜੀ ਆ ਗਈ ਨਾ।
ਹਾਂਜੀ ਹਾਂਜੀ ਹਾਂਜੀ
ਇਹ ਗੋਭੀ ਆਪਾਂ ਅੱਜ ਤੀਜੀ ਰੰਗ ਬਣਾਈ ਆਪਾਂ ਨੇ। ਪਹਿਲਾਂ ਜਿਹੜੀ ਆਈ ਸੀ ਕੋਈ ਜ਼ਿਆਦਾ ਸੀ ਨਾ ਗੋਭੀ, ਜਿਹੜੀ ਗੁਰਪ੍ਰੀਤ ਦੇ ਗਏ ਸੀਗੇ, ਆਪਾਂ ਸਟੈਪ ਬਾय ਸਟੈਪ ਬਣਾ ਰਹੇ ਸੀਗੇ। ਅੱਜ ਮੰਨ ਲਾ ਵੀ ਲਾਸਟ ਪੂਰ ਗੋਭੀ ਦਾ ਜਿਹੜਾ ਉਹ ਮਿੱਤਰੋ ਆਪਾਂ ਨੇ ਪਤੀਲੇ ਵਿੱਚ ਪਾਤਾ, ਬਣ ਜਾਣਾ।
ਹਾਂਜੀ, ਸਹੀ।
ਗੋਭੀ ਦੇ ਵਿੱਚ ਆਲੂ ਪਏ ਹਨਾ,
ਹਾਂਜੀ, ਆਲੂ ਗੋਭੀ।
ਠੀਕ ਹੋ ਗਿਆ। ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ ਮਿੱਤਰੋ, ਆ ਦੇਖੋ ਇੱਧਰ ਕੀ ਆ ਫਿਰ। ਇਹ ਸ਼ਮਾ ਦੱਸੇ ਚ ਕੀ ਆ, ਅੱਜ ਨਵੀਂ ਡਾਈਟ ਆਪਾਂ ਨੇ ਤਿਆਰ ਕੀਤੀ ਆ ਤੇ ਅਸੀਂ ਹੁਣ ਦੱਸੇ ਚ ਕੀ ਕੁਛ ਪਾਇਆ।
ਇਹਦੇ ਹਮ, ਮੈਂ ਖਾ ਰਹੀ ਹਾਂ ਜੀ ਨਾਲ ਨਾਲ।
ਇਹ ਕੀ ਹੋ ਗਿਆ, ਖਾਣਾ ਖਾਣ ਵਾਸਤੇ ਹੀ ਬਣਾਇਆ।
ਇਹਦੇ ਵਿੱਚ ਫਰੂਟ ਪਾਏ ਹੋਏ ਆ ਜੀ ਸਾਰੇ।
ਇਹਦੇ ਵਿੱਚ ਸੇਬ ਪਾਏ ਹੋਏ ਮਿੱਤਰੋ, ਮੈਂ ਤੁਹਾਨੂੰ ਦੱਸ ਦਿੰਦਾ, ਸੇਬ ਮੈਂ ਸੰਗੀ ਜਾਣਾ। ਸੇਬ ਪਾਇਆ ਵਿੱਚ ਇਹਦੇ ਤੇ ਅਨਾਰ ਪਾਇਆ ਹੋਇਆ ਦੇਖੋ ਵਿੱਚ ਇਹਦੇ, ਤੇ ਬਾਕੀ ਸਾਰੇ ਜਿਹੜੇ ਆ ਸੀਡਸ ਪਾਏ ਹੋਏ ਆ, ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ ਮਗਜ। ਵੀ ਮਗਜ ਖਾ ਕੇ ਕਹਿੰਦੇ ਮਗਜ ਖਾਣਾ ਚਾਹੀਦਾ।
ਹਾਂਜੀ।
ਮਗਜ ਖਾਓ ਤੇ ਫਿਰ ਮਗਜ ਖਾਓ, ਐਦਾਂ ਹੁੰਦਾ। ਤੇ ਬਾਕੀ ਮੈਂ ਤੁਹਾਨੂੰ ਆਪਣੀ ਪੈਂਥਰ ਕੇ ਮਿਲਾਉਣਾ ਅੱਜ, ਬਹੁਤ ਦਿਨਾਂ ਤੋਂ ਬਾਅਦ ਤੁਹਾਨੂੰ ਪੈਂਥਰ ਮਿਲਣ ਲੱਗਿਆ ਜੀ ਮਿੱਤਰੋ, ਹਨਾ ਪੈਂਥੀ, ਹਨਾ ਬਈ? ਕਿ ਤੁਸੀਂ ਮੈਨੂੰ ਮਿਲਾਉਂਦੇ ਨਹੀਂ ਹੈਗੇ, ਹੂੰ ਦੋਸਤਾਂ ਮਿੱਤਰਾਂ ਨਾਲ ਮਿਲਾਉਂਦੇ ਨਹੀਂ ਗੇ। ਮੇਰੇ ਜਿਹੜੇ ਜਿਹੜੇ ਮੈਨੂੰ ਪਸੰਦ ਕਰਦੇ ਆ, ਮੇਰੇ ਫੋਲੋਵਰਸ, ਉਹ ਮੈਨੂੰ ਦੇਖਣਾ ਤਾਂ ਪਸੰਦ ਕਰਦੇ, ਮੈਨੂੰ ਦਿਖਾਉਂਦੇ ਨਹੀਂ। ਦੰਦੀ ਕਹਦੇ ਵੜਦੇ ਪੁੱਤ। ਪੈਂਥਰਾ ਵੈਸੇ ਟਾਈਮ ਅਸਲ ਸੌਣ ਦਾ ਹੋ ਗਿਆ। ਅਸੀਂ ਇਹਨੂੰ ਬਾਹਰੋਂ ਮੈਂ ਚੱਕ ਕੇ ਲੈ ਕੇ ਆਏ ਹੁਣ, ਇਹ ਬਾਹਰ ਬੈਠਾ ਸੀਗਾ ਲੁਕਿਆ ਕੰਬਲ ਦੇ ਵਿੱਚ, ਹਨਾ। ਲੈ ਪੰਜਾ ਲਈਏ, ਲੈ ਪੰਜਾ ਲਈਏ। ਟੈਣਾ। ਚਲੋ ਚਲੋ ਚਲੋ, ਰੈਸਟ ਕਰ ਲਓ, ਚਲੋ ਚਲੋ। ਤੇ ਆਪਾਂ ਹੁਣ ਨਹਾ ਧੋ ਕੇ ਇੱਕ ਵਾਰੀ ਫਰੈਸ਼ ਹੋਈਏ ਤੇ ਉਸ ਤੋਂ ਬਾਅਦ ਆਪਾਂ ਜਾਣਾ ਮਿੱਤਰੋ ਮਾਰਕੀਟ ਦੇ ਵਿੱਚ। ਅੱਜ ਦੋ ਤਿੰਨ ਮਾਰਕੀਟਾਂ ਜਾਣ ਦਾ ਪ੍ਰੋਗਰਾਮ ਆਪਣਾ, ਸਮਾਨ ਸ਼ਾਪ ਦਾ ਲੈ ਕੇ ਆਉਣਾ ਆਪਾਂ ਨੇ, ਤੇ ਦੇਖਦੇ ਕਿਹੜਾ ਕਿਹੜਾ ਸਮਾਨ ਆਪਣਾ ਸ਼ਾਪ ਦਾ ਅੱਜ ਮੁੱਕਿਆ ਹੋਇਆ, ਕਿਹੜਾ ਕਿਹੜਾ ਸਮਾਨ ਆਪਾਂ ਲੈ ਕੇ ਆਉਣਾ ਤੇ ਕਿਹੜੀ ਕਿਹੜੀ ਮਾਰਕੀਟ ਦੇ ਵਿੱਚ ਆਪਣਾ ਜਾਣ ਦਾ ਅੱਜ ਬਣਦਾ ਪ੍ਰੋਗਰਾਮ। ਤੇ ਸ਼ਮਾ ਤੁਹਾਡਾ ਕਿੰਨੀ ਕੱਚ ਰਹਿ ਗਈ ਤੇ ਸਬਜ਼ੀ ਤੇ ਮਤਲਬ
ਬਸ ਬਣ ਗਈ ਜੀ ਸਬਜ਼ੀ ਤਾਂ ਮੇਰੀ।
ਬਣ ਗਈ ਸਬਜ਼ੀ?
ਹਾਂਜੀ।
ਜੇ ਫ੍ਰੀ ਆ ਫਿਰ ਚੱਲੋਗੇ ਮੇਰੇ ਨਾਲ ਹੈਲਪ ਕਰਾਉਣ ਵਾਸਤੇ?
ਹੈਲਪ ਕਰਾਉਣ ਵਾਸਤੇ? ਓਕੇ ਜੀ।
ਕਹਿੰਦੇ ਇੱਕ ਹੁੰਦਾ ਇੱਕ ਤੇ ਦੋ ਹੁੰਦੇ ਨੇ ਗਿਆਰਾਂ। ਇਹ ਇੱਦਾਂ ਹੁੰਦਾ ਵੀ ਸਮਾਨ ਬੰਦਾ ਛੇਤੀ ਛੇਤੀ ਲੈ ਆਉਣਾ ਨਾ, ਕਿਉਂ ਕਰਤੂਨ ਵੀ ਲੈ ਕੇ ਆਉਣੇ ਆ ਤੇ ਸ਼ਾਇਦ ਮੇਰੇ ਖਿਆਲ 'ਚ ਮੈਟਰੋ ਵੀ ਜਾਣਾ ਪਊਗਾ, ਤੇ ਮੇਰੇ ਖਿਆਲ ਸ਼ਾਇਦ ਆਪਾਂ ਨੂੰ ਜਿਹੜੀ ਔਰੇਕਾ ਮਾਰਕੀਟ ਉੱਥੇ ਜਾਣਾ ਪਊਗਾ ਤੇ ਦੁਰੇਕਾ ਮਾਰਕੀਟ ਜਾਣਾ ਪਊ।
ਹਾਂਜੀ। ਓਕੇ।
ਮਤਲਬ ਵੀਹ ਨਾ ਪੂਰਾ ਸਾਰੀਆਂ ਸਮਾਨ ਆਪਣਾ ਆਉਣੇ ਵਾਲਾ ਹੈ। ਤੇ ਆਪਾਂ ਇੱਕ ਵਾਰੀ ਮਤਲਬ ਹਿੰਮਤ ਜੀ ਮਾਰ ਕੇ ਰੈਡੀ ਹੋ ਜਾਈਏ। ਤੇ ਬਾਕੀ ਨਾ ਯਾਰ ਸਵੇਰੇ ਨੇ ਮਿਹਨਤ ਮੁਹਨਤ ਲੈ ਕੇ ਆਈਦਾ ਨਾ, ਸਰੀਰ ਵੈਸੇ ਹੀ ਖੁੱਲ੍ਹ ਜਾਂਦਾ ਨਾ ਵਧੀਆ।
ਹਾਂਜੀ,
ਸਹੀ ਗੱਲ ਹੈ ਇਹ।
ਇਹ ਤਾਂ ਹੈ ਜੀ।
ਮੈਂ ਹਫ਼ਤੇ ਵਿੱਚ ਪੰਜ ਦਿਨ ਜਿੰਮ ਜਾਂਦਾ, ਜਿੱਦਣ ਮੈਂ ਜਿੰਮ ਨਹੀਂ ਜਾਂਦਾ ਨਾ ਉਦਣ ਇੱਦਾਂ ਹੁੰਦਾ ਸਰੀਰ ਮੇਰਾ ਅੱਜ ਕੁਛ ਕੀਤਾ ਨਹੀਂ ਹੈਗਾ, ਜਿਵੇਂ ਨਸ਼ਾ ਲਾਇਆ ਹੁੰਦਾ ਸਰੀਰ ਤੋਂ ਇੱਦਾਂ ਦਾ। ਪਰ ਜਿੱਦਣ ਕਿਤੇ ਮਿਹਨਤ ਮੁਹਨਤ ਲਾ ਕੇ ਆਈਦਾ, ਦੌੜ ਭੱਜ ਕੇ ਸਰੀਰ ਐਕਟਿਵ ਵੀ ਹੁੰਦਾ ਹੈ, ਉਦਣ ਇੱਦਾਂ ਹੋ ਜਾਂਦੇ ਵੀ ਕਿਹੜਾ ਕੰਮ ਹੈ ਜਿਹੜਾ ਮੈਂ ਕਰ ਦੇਵਾਂ ਬਸ।
ਬਸ ਫਿਰ ਆਹ ਮਾੜਾ ਜਿਹਾ ਨਾ ਪੋਚਾ ਵੀ ਲਾਤਾ ਸੱਚ ਮੈਂ।
ਨਹੀਂ ਆ ਦੇਖ ਆ ਦੇ ਆਹ ਚੱਕ ਕੇ ਸਿੱਟਾਂ ਬਾਹਰ ਮੈਂ।
ਹਾਂਜੀ, ਇਹ ਕੱਟ ਸੀ।
ਦੇਖੋ, ਇਹਦੇ ਵਿੱਚ ਪਤਾ ਕੀ ਹੈ ਮਿੱਤਰੋ? ਇਹਦੇ ਵਿੱਚ ਹੈਗੇ ਛਿਲਕੇ ਆਲੂਆਂ ਦੇ, ਗਾਜਰਾਂ, ਜਿਹੜਾ ਸਬ- ਆਪਣੀ ਸਬਜ਼ੀ ਬਣਾਈ ਆਪਾਂ ਨੇ, ਇਹ ਉਹਨਾਂ ਦੇ ਛਿਲਕੇ ਨੇ।
ਹਾਂਜੀ।
ਤੇ ਗਾਜਰਾਂ ਮੈਂ ਕਿੱਥੇ ਵਿੱਚ ਪਾਈਆਂ ਨੇ ਮਤਲਬ ਤੁਸੀਂ ਆਹ?
ਗਾਜਰਾਂ ਨਾਲ ਸਬਜ਼ੀ ਨਾ ਮਿੱਠੀ ਮਿੱਠੀ ਜਿਹੀ ਹੋ ਜਾਂਦੀ ਹੈ ਜੀ, ਵਧੀਆ ਨਹੀਂ ਲੱਗਦੀ।
ਹਾਂ
ਇਹਨੂੰ ਅਲੱਗ ਤੋਂ ਹੀ ਬਣਾਵਾਂਗੇ ਜੀ ਹੁਣ ਗਾਜਰਾਂ ਨੂੰ, ਹੋਰ ਵੀ ਪਈਆਂ ਗਾਜਰਾਂ ਨਾ, ਫਿਰ ਉਹ ਵਿੱਚ ਉਬਾਲ ਲਾਂਗੇ।
ਹਾਂ ਹਾਂ ਇਹਨੂੰ ਵੀ ਉਬਾਲ ਲਈ, ਜਿਹਨੂੰ ਉਬਾਲ ਲਾਂਗੇ ਆਪਾਂ, ਜਾਂ ਫਿਰ ਆਹ ਕਿਸ ਕੰਮ ਆਏਗੀ ਆਪਣੀ, ਹਨਾ?
ਹਾਂਜੀ, ਉਬਾਲ ਜਾਂ ਇਹ ਚ ਬਣਾ
ਜਾਂ ਫਿਰ ਇਹ ਚੋਂ ਆਪਣਾ ਕਰ ਲਾਂਗੇ, ਵਧੀਆ ਫਰਾਈ ਸਿਸਟਮ ਹੋ ਜਾਊਗਾ, ਵਧੀਆ ਹੋ ਜਾਊਗਾ ਨਾ।
ਹਾਂਜੀ
ਤੇ ਬਾਕੀ ਤੁਹਾਨੂੰ ਮਿਰਚਾਂ ਦਿਖਾਉਂਦਾ ਮਿੱਤਰੋ, ਆਪਣੀ ਮਿਰਚਾਂ ਜਿਹੜੀਆਂ ਤੁਸੀਂ ਦੇਖਣਾ ਆਪਣੇ ਬਲੌਗ ਪਿਛਲੇ, ਹੁਣ ਸੁੱਕੇ ਮਿਰਚ ਆਪਣੀ ਇਦਾਂ ਨਹੀਂ ਹੋਈ।
ਹਾਂਜੀ।
ਦੇਖੋ, ਹੁਣ ਇਹਨੂੰ ਕਿਤੇ ਟਾਈਮ ਕੱਢ ਕੇ ਇਹਨੂੰ ਗ੍ਰਾਈਂਡ ਕਰਾਂਗੇ ਆਪਾਂ, ਦੇਖੋ ਨਾ।
ਇਹ ਤਾਂ ਜੀ ਉਂਝ ਹੀ ਬਹੁਤ ਤਿੱਖੀਆਂ ਨੇ, ਦੋ ਮਿਰਚਾਂ ਹੀ ਬਸ ਪੂਰੀ ਕੁੱਕਰ ਵਾਸਤੇ ਦੋ ਮਿਰਚਾਂ ਬਹੁਤ ਨੇ ਜੀ, ਵਾਧੂ ਜੀ, ਬਹੁਤ ਤਿੱਖੀਆਂ ਮਿਰਚਾਂ।
ਹਾਂ, ਵੱਧ ਹੋਣੀ ਹੈ। ਸਹੀ ਗੱਲ ਹੈ ਮਿੱਤਰੋ। ਮੈਂ ਕਹਿੰਦਾ ਇਹਨੂੰ ਪੀ ਲੈਂਦੇ ਆਪਾਂ, ਪੀ ਕੇ ਰੱਖ ਲੈਂਦੇ ਹਾਂ।
ਹਾਂਜੀ
ਇੱਕ ਚੁਟਕੀ, ਇੱਕ ਹੀ ਕਾਫੀ ਔਰ ਤੋਂ ਮਾਫੀ।
ਹਾਂਜੀ ਹਾਂਜੀ। ਮੈਂ ਗ੍ਰੀਨ ਜਿਹੜੀ ਹੁੰਦੀਆਂ ਹਰੀਆਂ ਮਿਰਚਾਂ ਹੁੰਦੀਆਂ, ਉਹ ਗ੍ਰਾਈਂਡ ਕਰਕੇ ਰੱਖ ਲੈਂਦੀ ਹਾਂ ਜੀ, ਫਿਰ ਮੇਰੀ ਉਹੀ ਚੱਲੀ ਜਾਂਦੀ ਆ, ਉਹਨਾਂ ਦੇ ਵਿਚਾਰੀਆਂ ਦੀ ਵਾਰੀ ਘੱਟੇ ਆਉਂਦੀ ਹੈ ਜੀ।
ਹਾਂ, ਨਾ ਨੂੰ ਆਪਾਂ ਗ੍ਰਾਈਂਡ ਕਰ ਉਹਨੂੰ ਉਹਨੂੰ ਗ੍ਰਾਈਂਡ ਕਰ ਲੈਣਾ।
ਉਹ ਗੁਰਸ਼ਾਨ ਪਾਉਂਦਾ ਹੁੰਦਾ, ਸੂਖੀ ਮਿਰਚ ਚਾਹੀਦੀ ਹੁੰਦੀ ਆ ਉਹਨੂੰ, ਸੁੱਕੀ ਮਿਰਚ ਉਹ ਪਾਉਂਦਾ।
ਨਹੀਂ, ਉਹਨੂੰ ਗ੍ਰਾਈਂਡ ਕਰਕੇ ਨਾ ਆਪਾਂ ਜਾਂ ਓਲੀਵੇ ਤੇਲ 'ਚ ਪਾ, ਜੈਤੂਨ ਤੇਲ 'ਚ ਪਾ ਲੈਂਦੇ ਆਪਾਂ।
ਹਾਂਜੀ ਹਾਂਜੀ
ਫਿਰ ਕਈ ਵਾਰ ਆਪਣੀ ਸ਼ੌਪ ਤੇ ਆਪਣੇ ਆਉਂਦੇ ਆ, ਹਨਾ, ਕਹਿੰਦੇ ਵੀ ਸਾਨੂੰ ਮਿਰਚਾਂ, ਕਈ ਵਾਰ ਪਤਾ ਕੀ ਮਿੱਤਰੋ, ਆਪਣੇ ਭੈਣ ਭਰਾ ਆਪਣੇ ਕੋਲ ਆਉਂਦੇ, ਉਹ ਕਹਿੰਦੇ ਵੀ ਸਾਨੂੰ ਮਿਰਚਾਂ ਵਾਲਾ ਪੀਜ਼ਾ ਵੀ ਐਨ ਤਿੱਖਾ ਹੋਵੇ, ਜਿਹੜੀ ਮਿਰਚ ਨੇ ਵੀ ਐਨ ਫੱਟੇ ਕਾਹਦੇ ਮਿਰਚਾਂ ਨੂੰ ਉਹ ਲਿਆ ਕੇ ਦਿਓ। ਫਿਰ ਆਪਾਂ ਇਹ ਵਰਤ ਲਿਆ ਕਰਾਂਗੇ।
ਹਾਂਜੀ।
ਇਹ ਦੋ ਬੂੰਦਾਂ ਪਾਈਆਂ ਉੱਪਰ, ਉਹ ਫਿਰ ਕਹਿਣਗੇ ਦੋ ਹੀ ਕਾਫੀ ਔਰ ਤੋਂ ਮਾਫੀ।
ਉਹ ਤਾਂ ਹਾਂਜੀ ਹਾਂਜੀ, ਫਿਰ ਇਹ ਸਹੀ ਹੋ ਹਾਂਜੀ।
ਠੀਕ ਨੇ? ਚਲੋ ਫਿਰ ਅੰਕਲ, ਤੁਸੀਂ ਆਪਣਾ ਨਿਬੇੜ ਲਓ ਇਹਦਾ ਕੰਮ ਤੇ ਮੈਂ ਨਹਾ ਕੇ ਟਿੱਚ ਹੋ ਕੇ ਆਇਆ ਤੇ ਫਿਰ ਆਪਾਂ ਚੱਲਦੇ ਹਾਂ ਮਿੱਤਰੋ।
ਹਾਂਜੀ।
ਅੱਜ ਆਪਣਾ ਸਮਾਨ ਲੈ ਕੇ ਆਉਂਦੇ ਆ ਤੇ ਤੁਸੀਂ ਜੁੜੇ ਹੋਏ ਆਪਣੇ ਸਾਰੇ ਅੱਜ ਦੇ ਦਿਨ ਦੇ Vlog ਦੇ ਵਿੱਚ। ਰੈਡੀ ਹੋ ਗਏ ਆਪਾਂ, ਸਮਾਨ ਦੀ ਸਾਰੇ ਦੀ ਲਿਸਟ ਬਣਾ ਲਈ ਆ, ਜਿਹੜਾ ਜਿਹੜਾ ਸਮਾਨ ਆਪਾਂ ਨੂੰ ਚਾਹੀਦਾ ਹੈ। ਤੇ ਦੇਖਦੇ ਆ ਕਿਹੜੀ ਮਾਰਕੀਟ ਤੋਂ ਸ਼ੁਰੂ ਕਰਦੇ ਆ ਆਪਣਾ ਅੱਜ ਦਾ ਪ੍ਰੋਗਰਾਮ। ਇੱਧਰ ਦੇਖੋ, ਬੀਬੀਆਂ ਖੜੀਆਂ ਗੱਲਾਂ ਕਰਦੀਆਂ। ਬੀਬੀਆਂ ਕਿਸੇ ਮਰਜ਼ੀ ਕੰਟਰੀ ਦੇ ਹੋਣ, ਗੱਲਾਂ ਦੇ ਵਿੱਚ ਤਾਂ ਮਸਤ ਹੋ ਹੀ ਜਾਂਦੀਆਂ। ਦੇਖੋ, ਇਹਨਾਂ ਨੂੰ ਪਤਾ ਵੀ ਹੈ ਨਹੀਂ ਵੀ ਅਸੀਂ ਜਾ ਰਹੇ ਹਾਂ, ਤੇ ਬੀਬੀਆਂ ਗੱਲਾਂ ਦੇ ਵਿੱਚ ਮਸਤ ਰਹਿੰਦੀਆਂ
ਬੀਬੀਆਂ ਦਾ ਵੀ ਬਦਨਾਮ।
ਹੈ। ਮੈਂ ਕਿਹਾ ਬੀਬੀਆਂ ਕਿਸੇ ਮਰਜ਼ੀ ਦੇਸ਼ ਦੀਆਂ ਹੋਣ, ਬੀਬੀਆਂ ਬੀਬੀਆਂ ਹੀ ਹੁੰਦੀਆਂ ਨਾ।
ਹਾਂਜੀ, ਫਿਰ ਬਦਨਾਮ ਨੇ ਉਂਝੋ ਬੀਬੀਆਂ, ਉਹ ਵਿਚਾਰੀਆਂ ਕਦੇ ਕਦੇ ਘਰੋਂ ਨਿਕਲਦੀਆਂ ਬਾਹਰ, ਫਿਰ ਸਹੇਲੀਆਂ ਸਹੇਲੀਆਂ ਗੱਲਾਂ ਕਰਨ ਲੱਗ ਜਾਂਦੀਆਂ।
ਆਹ ਕੀ ਬਣਿਆ ਚ?
ਇਹ ਚ ਸਬਜ਼ੀ ਹੈ ਜੀ।
ਤੇਰਾ ਭਲਾ ਹੋ ਜਾ, ਆਪਾਂ ਕਿਤੇ ਬਹੁਤ ਸਿਮਰ ਤੂੰ ਵੀ ਡਰ ਗਈ ਤੇ ਇੰਨੀ ਬਹੁਤੀ ਵੀ ਨਹੀਂ ਵੀ ਆਪਾਂ ਸ਼ਾਮ ਨੂੰ ਕਰਨੀ ਆ।
ਹਾਂਜੀ।
ਮੈਂ ਤਾਂ ਘੰਟੇ ਸਾਰੇ ਮਾਰਕੀਟ ਘੁਮਾ ਦੇਣੇ ਦੇਖੀ ਤੈਨੂੰ।
ਮੇਰਾ ਜੀ ਐਵੇਂ ਆ, ਮੈਂ ਭੁੱਖ ਨਹੀਂ ਸਹਾਰ ਹੁੰਦੀ, ਜਦੋਂ ਇਸ ਵਕਤ ਤੇ ਉੱਠ ਖੜਦੀ ਆ ਮੈਂ, ਫਿਰ ਮੈਨੂੰ ਬਾਰਾਂ ਕੁ ਵਜੇ ਤੱਕ ਹੁੰਦਾ ਕਿ ਮੈਨੂੰ ਖਾਣ ਪੀਣ ਨੂੰ ਵਧੀਆ ਮਿਲ ਜਾਵੇ, ਬਾਅਦ ਚ ਭਾਵੇਂ ਨਾ ਹੋਵੇ, ਫਿਰ ਬਾਅਦ ਚ।
ਹੁਣ ਗੱਡੀ ਦੇ ਵੀ ਲਫਟੇ ਨੇ ਆਪਣੇ ਸਾਲ ਦੇ ਗੋਭੀਆਂ ਦੇ।
ਫਿਰ ਤੁਸੀਂ ਇਹ ਆ, ਤੁਸੀਂ ਤਾਂ ਡੇਢ ਦੋ ਵਜਾ ਦਿੰਦੇ ਆ ਜੀ ਰੋਟੀ ਖਾਣ ਵਾਸਤੇ, ਮੈਂ ਨਹੀਂ ਇੰਨੇ ਟਾਈਮ।
ਇਹ ਉਹ ਫਿਰ ਟਾਈਮ ਟੇਬਲ ਇਦਾਂ ਦਾ ਬਣਿਆ ਵਾ ਨਾ, ਕੀ ਕਰੀਏ ਹੁਣ।
ਹਾਂਜੀ।
ਲਓ ਜੀ ਮਿੱਤਰੋ, ਅੱਜ ਮੌਸਮ ਬੇਸ਼ੱਕ ਧੁੱਪ ਲੱਗੀ ਵੀ ਹੈ ਬਹੁਤ ਵਧੀਆ, ਪਰ ਠੰਡ ਹੈਗੀ। ਤੁਹਾਨੂੰ ਦਿਖਾਉਂਦਾ ਮੈਂ ਟੈਂਪਰੇਚਰ ਕਿੰਨਾ ਅੱਜ। ਦੇਖੋ, ਛੇ ਪੁਆਇੰਟ ਪੰਜ ਡਿਗਰੀ ਟੈਂਪਰੇਚਰ ਹੈ ਬਾਰਾਂ ਵਜੇ। ਸਵੇਰੇ ਜਦ ਮੈਂ ਜਿੰਮ ਗਿਆ ਸੀ ਉਦੋਂ ਚਾਰ ਪੁਆਇੰਟ ਸੀਗਾ ਤੇ ਗੁਰਸ਼ਾਨ ਉੱਠਿਆ ਸੀਗਾ ਉਦੋਂ ਸੀਗਾ ਇੱਕ ਦੋ ਟੈਂਪਰੇਚਰ। ਠੰਡ ਹੈ ਕੁੱਲ ਮਿਲਾ ਕੇ ਅੱਜ। ਮਾੜਾ ਮੌਸਮ ਸਾਫ਼ ਹੋਣ ਦੀ ਦੇਰ ਹੁੰਦੀ ਆ ਤੇ ਇਹਨਾਂ ਲੋਕਾਂ ਨੂੰ ਵਿਆਹ ਜਿੰਨਾ ਚਾਅ ਚੜ ਜਾਂਦਾ ਹੈ। ਸੜਕਾਂ ਉੱਤੇ ਏਦਾਂ ਹੀ ਰੌਣਕ ਮੇਲਾ ਹੋ ਜਾਂਦਾ। ਜਿੰਨਾ ਅੱਜ ਕਿਤੇ ਮੀਂਹ ਪੈਂਦਾ ਹੁੰਦਾ ਤਾਂ ਇੰਨੀ ਰੌਣਕ ਮੇਲਾ ਨਹੀਂ ਸੀ ਹੋਣਾ। ਅੱਧੇ ਲੋਕ ਤਾਂ ਉਂਝੋਂ ਘਰੋਂ ਨਿਕਲ ਪੈਂਦੇ ਆ, ਧੁੱਪ ਦੇਖ ਕੇ ਚਲੋ ਗੇੜੀ ਗੂੜੀ ਲਾ ਕੇ ਆਈਏ ਆਪਾਂ।
ਓ ਏ ਸੱਚਾ ਪਾਤਸ਼ਾਹ ਸੁੱਖ ਰੱਖੀ। ਲਓ ਜੀ ਮਿੱਤਰੋ, ਆਹ ਵਾਲੀ ਮਾਰਕੀਟ ਪਹੁੰਚੇ ਆਪਾਂ ਸਭ ਤੋਂ ਪਹਿਲਾਂ ਔਰੀਕਾ। ਇੱਥੋਂ ਲਗਭਗ ਸਾਰਾ ਸਮਾਨ ਮਿਲ ਜਾਂਦਾ ਜਿਹੜਾ ਆਪਾਂ ਨੂੰ ਚਾਹੀਦਾ ਆਪਣੀ ਸ਼ਾਪ ਦੇ ਉੱਤੇ, ਜਿਵੇਂ ਆਟੇ ਤੋਂ ਇਲਾਵਾ, ਇਹਨਾਂ ਚੀਜ਼ਾਂ ਤੋਂ ਚੀਜ਼ਾਂ ਤੋਂ ਇਲਾਵਾ। ਜੇ ਕੋਈ ਨਹੀਂ ਸਮਾਨ ਮਿਲਦਾ ਤਾਂ ਆਪਾਂ ਮੈਟਰੋ ਮਾਰਕੀਟ ਚੱਲਾਂਗੇ ਬਾਅਦ ਵਿੱਚ, ਪਰ ਪਹਿਲਾਂ ਇੱਥੇ ਆਪਾਂ ਜਿਵੇਂ ਕੋਈ ਮੱਛੀ, ਪਕੌੜੇ ਵਗੈਰਾ ਸਾਰਾ ਸਮਾਨ ਇੱਥੋਂ ਲੈ ਕੇ ਆਉਂਦੇ ਹਾਂ। ਆਪਾਂ ਨੇ ਚੌਲ ਵੀ ਲੈਣੇ ਸੁਪਨੀਆਂ ਵਾਲੇ। ਸੁਪਨੀਆਂ ਵਾਲੇ ਚੌਲ ਮਿੱਤਰ ਹੁੰਦੇ ਆ ਅਰਬੋਰੀਓ, ਇਹ ਨਹੀਂ ਹੈਗੇ, ਉਹ ਤਾਂ ਲਿਖਿਆ ਹੋਊਗਾ ਅਰਬੋਰੀਓ, ਅਰਬੋਰੀਓ। ਆ ਵੀ ਰੰਚੀਨੀਆਂ ਨੇ, ਸਪੈਸ਼ਲ ਹੈ ਰੰਚੀਨੀ ਇਹ ਸੁਪਲੀ ਵਾਸਤੇ, ਪਰ ਇਹ ਵੀ ਇੰਨੇ ਵਧੀਆ ਨਹੀਂ ਹੁੰਦੇ, ਆਪਾਂ ਅਰਬੋਰੀਓ ਹੀ ਲੈ ਕੇ ਜਾਵਾਂਗੇ। ਹੈ ਹਾਂ, ਆਹ ਲਿਖਿਆ ਹੁੰਦਾ ਨਾ ਰੀਜ਼ੋ ਅਰਬੋਰੀਓ, ਇਹਦੀਆਂ ਸੁਪਲੀਆਂ ਬਣਨੀਆਂ। ਇਹ ਚੱਕ ਲੈ, ਪੰਜ ਕਿਲੋ ਹੈ, ਇੱਕ ਹੋਰ ਚੱਕ ਲਾ, ਦਸ ਕਿਲੋ ਪੂਰਾ ਕਰ ਲਾ।
ਹਾਂਜੀ।
ਆਲੂ ਦੇਖੋ ਡੱਬਿਆਂ 'ਚ ਬੰਦ ਹੋ ਕੇ ਆ ਰਹੇ ਨੇ। ਨਹੀਂ ਤੁਹਾਨੂੰ ਆਲੂ ਸਾਰੇ ਮਿਲਣੇ ਜਿਹੜੇ ਪੈਕਟਾਂ ਦੇ ਵਿੱਚ ਥੈਲੇ 'ਚ ਹੁੰਦੇ ਆ, ਪਰ ਦੇਖੋ ਇੱਥੇ ਹੁਣ ਇਹਨਾਂ ਬਾਕਸਾਂ 'ਚ ਬੰਦ ਹੋ ਕੇ ਆਉਣ ਲੱਗੇ ਆਲੂ, ਤੇ ਲੱਗੇ ਹੋਏ ਨੇ ਅੱਠ ਯੂਰੋ ਦੇ ਦਸ ਕਿਲੋ ਆਲੂ। ਆਹ ਦੇਖੋ ਤੁਹਾਨੂੰ ਮੈਂ ਚੀਜ਼ ਦਿਖਾਉਂਦਾ ਇੱਕ, ਕਾਲੇ ਰੰਗ ਦੇ ਆਲੂ, ਬਲੈਕ ਆਲੂ ਵਿਓਲਾ, ਚੁਕੰਦਰ ਨਾਲ ਦੇ ਹੁੰਦੇ ਆ, ਪਰ ਹੈ ਮਿੱਤਰੋ ਪਤਾਤਾ ਹੀ ਹੈ, ਦੇਖੋ ਲਿਖਿਆ ਹੋਇਆ ਉੱਪਰ ਪਤਾਤੇ ਵਿਓਲੇ, ਚੁਕੰਦਰ ਵਰਗੇ ਹੁੰਦੇ ਆਲੂ। ਇੱਧਰ ਆਪਣੇ ਸੇਮ ਸਿੰਪਲ ਆਲੂ ਤੇ ਵਿਓਲੇ ਆਲੂ, ਤੇ ਆ ਹੈਗੇ ਆਪਣੇ ਰੈੱਡ ਆਲੂ, ਚੁਕੰਦਰ ਆਪਾਂ ਜਿਹਨੂੰ ਕਹਿੰਦੇ ਚੁਕੰਦਰ, ਇਹਨੂੰ ਕਹਿੰਦੇ ਨੇ ਪਤਾਤਾ ਰੂਸਾ ਕਹਿ ਦਿੰਦੇ ਉਰੇ। ਇਹ ਆਪਾਂ ਲੈ ਕੇ ਆਏ ਆ ਖੁੰਬਾਂ, ਫੁੰਗੀ, ਖੁੰਬਾਂ ਨੂੰ ਕਹਿੰਦੇ ਨੇ ਪੁਰਚੀਨੀ। ਕਰਚੌਫੀ ਆਪਣੇ ਕੋਲ ਹੈਗੀ ਆ, ਆਪਾਂ ਲੈ ਗਏ ਸੀ ਪਿਛਲੀ ਵਾਰੀ। ਆ ਦੇਖੋ ਰਾਜਮਾ ਮਿੱਤਰੋ ਇਹ ਚ ਆਪਣੇ ਆ, ਇਹ ਵੀ ਰਾਜਮਾ ਹੈ ਤੇ ਇਹ ਵੀ ਰਾਜਮਾ ਹੈ। ਰਾਜਮਾ ਨੂੰ ਕਹਿ ਦਿੰਦੇ ਉਰੇ ਫਜੋਲੀ ਕਹਿ ਦਿੰਦੇ ਆ। ਮੈਂ ਤੇਲ ਚੱਕਣਾ, ਤੇਲ ਚੇਂਜ ਕਰਨਾ ਆਪਾਂ ਨੇ।
ਹੂੰ।
ਓਲੀਓ ਦੀ ਜੀਰਾ ਸੋਲੇ। ਆਹ ਲੱਗਿਆ ਹੋਇਆ ਤੇਤੀ ਵਾਲਾ, ਕਿੰਨੇ ਕੁ ਲੀਟਰ ਦਾ ਇਹ? ਵੀਹ ਕਿਲੋ ਦਾ। ਤੂੰ ਹੈਗਾ ਵੀ ਆਪਾਂ ਰੱਖ ਲੈਂਦੇ। ਕਹਿੰਦੇ ਜਾਂ ਫਿਰ ਕੋਈ ਹੁੰਦਾ ਪ੍ਰੋਗਰਾਮ ਹੁੰਦਾ ਇੰਡੀਆ ਕੋਈ, ਕਹਿੰਦੇ ਨੇ ਵੀਹ ਲੀਟਰ ਤੇਲ ਲਿਆ ਬਾਈ। ਆਹ ਉਨਤਾਲੀ ਚ ਲੱਗਿਆ ਹੋਇਆ, ਇਹ ਲੱਗਿਆ ਹੋਇਆ ਚਾਲੀ ਯੂਰੋ ਦਾ। ਕਿੰਨੇ ਲੀਟਰ ਦਾ ਇਹ? ਪੱਚੀ ਲੀਟਰ ਦਾ। ਆਪਾਂ ਲੈ ਗਏ ਤੇਤੀ ਰੁਪਏ ਦਾ। ਆਹ ਸਹੀ ਫਿਰ ਬਾਅਦ ਚ ਪਾਉਣਾ ਔਖਾ ਹੁੰਦਾ ਟੀਨ ਦੀ ਬੋਤਲ ਦੇ ਨਾਲ। ਮੈਂ ਉਹ ਕਹਿੰਦਾ ਆਪਾਂ ਗੱਲ ਕਰਦੇ, ਮੈਂ ਕਹਿ ਨਹੀਂ ਦਿੰਦੇ ਆਪਣੇ ਵੀ ਜਾਂ ਆਪਣੇ ਘਰੇ ਪਾਠ ਹੁੰਦਾ, ਹਲਵਾਈ ਲੱਗਿਆ ਹੁੰਦਾ, ਉਹ ਕਹਿੰਦਾ ਤੇਲ ਵੀ ਚੱਕ ਲਿਆ, ਫਿਰ ਪਕੌੜੇ ਪਕੂੜੇ ਕੱਢਣੇ ਹੋਣਗੇ।
ਹਨਾ?
ਹਾਂਜੀ।
ਸਾਡੇ ਪਕੌੜਿਆਂ ਦਾ ਤੇਲ ਆ ਮਿੱਤਰੋ ਇਹ।
ਮੈਂ ਇੱਕ ਬੋਟਲ ਤਾਂ ਨਹੀਂ ਲੈਣ ਦਿੰਦੇ ਹੁਣ।
ਨਹੀਂ, ਇੱਥੇ ਆਹੀ ਚੀਜ਼ ਦੀ ਖਾਸੀਅਤ ਆ ਉਰੇ।
ਹਾਂਜੀ।
ਇੱਥੇ ਆਪਾਂ ਇਕੱਲੀ ਸਿੰਗਲ ਬੋਤਲ ਲੈ ਸਕਦੇ ਹਾਂ।
ਅੱਛਾ ਜੀ।
ਮੈਟਰੋ ਦੇ ਵਿੱਚ ਤੁਹਾਨੂੰ ਪੂਰਾ ਪੈਕਟ ਲੈਣਾ ਪੈਣਾ।
ਅੱਛਾ, ਇੱਥੇ ਲੈ ਸਕਦੇ।
ਹਾਂ, ਇਹਦੇ ਵਿੱਚ ਜਿੰਨਾ ਸਮਾਨ ਪਿਆ ਨਾ, ਸਾਰੀ ਇਕੱਲੀ ਇਕੱਲੀ ਬੋਤਲ ਲੈ ਲਾ, ਇੱਕ ਇਹਦੀ ਲੈ ਲੈ, ਇੱਕ ਇਹਦੀ, ਇੱਕ ਇਹਦੀ, ਜਿਹਦੀ ਮਰਜ਼ੀ ਆਪਾਂ ਖਰੀਦ ਸਕਦੇ ਹਾਂ ਆਪਾਂ।
ਓਕੇ ਜੀ, ਫਿਰ ਤਾਂ
ਪਰ ਮੈਟਰੋ ਮਾਰਕੀਟ ਦੇ ਵਿੱਚ ਤੁਹਾਨੂੰ ਸਿੰਗਲ ਪੀਸ ਨਹੀਂ ਮਿਲਣਾ, ਤੁਹਾਨੂੰ ਪੂਰਾ ਦਾ ਪੂਰਾ ਸਾਰਾ ਕਾਰਟੂਨ ਚੱਕਣਾ ਪੈਣਾ।
ਹਾਂਜੀ। ਹਾਂਜੀ।
ਇਹ ਕੈਸ਼ ਐਂਡ ਕੈਰੀ ਦਾ ਇਹ ਜ਼ਿਆਦਾ ਫਾਇਦਾ ਇਹਦਾ।
ਲੈ ਲਈਏ ਦੋ ਬੋਤਲ।
ਹਾਂ, ਗੁਰਸ਼ਾਨ ਵਾਸਤੇ ਲੈਣੀ ਕਦੀ ਚੀਜ਼ ਹੈ ਨਾ।
ਪੇਸਕਾ ਮੈਂਗੋ।
ਪੇਸਕਾ ਮੈਂਗੋ ਇੱਧਰ ਆਈ ਪਿਆ, ਦੇਖ ਆ ਕਿਹੜਾ ਅਰਾਂਚਾ ਰੋਸਾ ਹੈ।
ਇਹ ਤਾਂ ਹੁਣ ਕਾਲਾ ਕਾਲਾ ਜੀ।
ਰੰਗ ਨਹੀਂ ਪਸੰਦ ਆਇਆ ਸਾਨੂੰ, ਰੰਗ ਨਹੀਂ ਪਸੰਦ ਆਇਆ ਬਾਈ। ਚੱਲ ਫਿਰ ਆ ਵੀ ਆਪਾਂ ਸਮਾਨ ਲੈ ਲਿਆ ਇੱਥੋਂ, ਸਲਾਮੀ ਪਿਕਨ ਤੇ ਲੈ ਲਈ ਆ। ਤੇ ਆਹ ਹੈਗਾ ਪ੍ਰੋਬਲਮ ਮਿੱਤਰੋ, ਇਹ ਵੀ ਪਾਉਂਦੇ ਆਪਾਂ ਪੀਜ਼ੇ ਉੱਤੇ, ਪ੍ਰੋਬਲਮ ਫੂਮੀਕਾਤਾ। ਇਹ ਅੱਗ ਉੱਤੇ ਧਮਾਖਿਆ ਹੋਇਆ ਹੈ, ਇਹ ਵੀ ਚੀਜ਼ ਹੈ। ਤੇ ਪਸ਼ੂਤੋ ਕੋਤੋ, ਸੂਰ ਦਾ ਮੀਟ ਹੀ ਵਰਤਿਆ ਜਾਂਦਾ ਸਾਰਾ ਪੀਜ਼ੇ ਉੱਤੇ ਲਗਭਗ। ਹੁਣ ਆਪਾਂ ਆਏ ਆ ਸਾਲਸਿਆਂ ਦੀ ਲਾਈਨ ਦੇ ਵਿੱਚ, ਜਿੱਥੋਂ ਆਪਾਂ ਨੇ ਜਿਹੜੇ ਕਬਾਬ ਦੇ ਵਿੱਚ ਜਾਂ ਫਿਰ ਬਰਗਰ ਦੇ ਵੀ ਸਾਲਸੇ ਸੂਲਸੇ ਪੈਂਦੇ ਆਪਣੇ, ਉਹ ਆਪਾਂ ਲੈ ਕੇ ਜਾਣੇ ਆ। ਆਹ ਤਾਂ ਆਪਾਂ ਪਾਉਂਦੇ ਯੂਜ਼ ਕਰਦੇ ਹੀ ਆ, ਬਾਰਬੀਕਿਊ ਅਸੀਂ ਯੂਜ਼ ਕਰਦੇ ਆ ਤੇ ਆਪਾਂ ਸੈਨਾਪੇ ਵੀ ਯੂਜ਼ ਕਰਦੇ ਆ। ਜਿਹੜੀ ਆਪਣੀ ਸੀ ਬਾਰਬੀਕਿਊ ਹੋ ਗਿਆ ਆਪਣਾ,
ਹਾਂਜੀ।
ਆਪਣੀ ਦਾ ਬਾਰਬੀਕਿਊ ਹੋ ਗਿਆ ਤੇ ਆਹ ਹੋ ਗਿਆ ਸੈਨਾਪੇ। ਇਹ ਤਾਂ ਆਪਾਂ ਆਲਰੇਡੀ ਯੂਜ਼ ਕਰਦੇ ਹਾਂ, ਨਾਲੇ ਦੇ ਕੈਚਅਪ ਮਾਇਓਨੀਜ਼ ਹੋ ਜਾਂਦੀ ਆ। ਤੇ ਮੈਂ ਸੋਚ ਰਿਹਾ ਨਾ ਆਹ ਵਾਲਾ ਜਿਹੜਾ ਸਾਲਸਾ ਹੈ ਐਸੇ ਪਰ ਸਾਲਸਾ ਸ਼ੈਦਰ, ਇਹ ਬਹੁਤ ਜ਼ਿਆਦਾ ਫੇਮਸ, ਆਪਾਂ ਇਹ ਵੀ ਯੂਜ਼ ਕਰੀਏ।
ਹਾਂਜੀ। ਅੱਛਾ।
ਕਬਾਬ ਦੇ ਟੇਸਟ ਨੂੰ ਇਹਨੇ ਦੁੱਗਣਾ ਤਿੱਗਣਾ ਕਰ ਦੇਣਾ ਨੇ।
ਅੱਛਾ ਜੀ, ਇਹ ਮੈਨੂੰ ਨਹੀਂ ਪਤਾ ਜੀ।
ਹਾਂ, ਇਹ ਵੀ ਚੱਕਦੇ ਆਪਾਂ ਇੱਕ ਲਈ।
ਓਕੇ ਜੀ।
ਮੇਰੇ ਤੋਂ ਜਿਹੜੇ ਬੰਦੇ ਆਪਣੇ ਬਾਈ ਆਪਣੇ ਬਲੌਗ ਦੇਖਦੇ ਨਾ, ਕਬਾਬ ਖਾਣ ਵਾਸਤੇ ਆਹ ਸਾਲਸਾ ਜ਼ਰੂਰ ਵਿੱਚ ਪਾਇਓ, ਸਾਲਸਾ ਸ਼ੈਦਰ। ਮੈਂ ਕਹਿੰਦਾ ਗੱਲਬਾਤ ਐ ਨੈਕਸਟ ਲੈਵਲ ਕਰ ਦੇਣੀ ਆਪਣੇ ਕਬਾਬ ਦੀ। ਇੱਕ ਆਹ ਦੇਖੋ ਮਿੱਤਰੋ, ਸਾਲਸਾ ਕਬਾਬ, ਸਪੈਸ਼ਲ ਕਬਾਬ ਵਾਸਤੇ, ਜਿਹਦੇ ਵਿੱਚ ਨਾ ਲਸਣ ਲੁਸਣ ਦਾ ਪੇਸਟ ਤਿਆਰ ਕੀਤਾ ਸੀ। ਮੈਂ ਦੇਖਦੇ ਆਹ ਦੇਖੋ, ਲਸਣ ਵਗੈਰਾ ਪਾਇਆ ਜੀ ਇਹਦੇ, ਟੋਮੈਟੋ ਸੌਸ, ਹਾਂ ਟਮਾਟਰ ਸਾਰਾ ਚੀਜ਼ ਗ੍ਰਾਈਂਡ ਕੀਤਾ ਹੋਇਆ।
ਹਾਂਜੀ। ਹਾਂਜੀ, ਬਿਲਕੁਲ। ਸਹੀ ਗੱਲ ਹੈ ਜੀ।
ਇੱਕ ਆਪਾਂ ਵੀ ਲੈ ਚੱਲਣਾ, ਸਾਲਸੇ ਐਡ ਕਰਨਾ, ਸਾਲਸੇ ਨਾਲੇ ਕਹਿੰਦੇ ਕਬਾਬ ਦੀ ਗੱਲਬਾਤ ਬਣਨੀ ਐ ਵਧੀਆ। ਔਰ ਇੱਕ ਮਾਰਕੀਟ ਤੋਂ ਬਾਅਦ ਚ ਹੁਣ ਆਪਾਂ ਪਹੁੰਚ ਗਏ ਆ ਮੈਟਰੋ ਮਾਰਕੀਟ ਦੇ ਵਿੱਚ। ਦੋ ਤਿੰਨ ਚੀਜ਼ਾਂ ਏ ਜਿਹੜੀਆਂ ਇਹੀ ਮਾਰਕੀਟ ਤੋਂ ਮਿਲਦੀਆਂ, ਜਿਵੇਂ ਆਪਣੇ ਮਕਸੀ ਕਰਤੂਨ ਹੋ ਗਏ ਤੇ ਇੱਕ ਹੋ ਗਿਆ ਅੰਦੂਈਆ, ਇਹ ਦੋਨੇ ਇਹੀ ਮਾਰਕੀਟ ਤੋਂ ਬੈਸਟ ਮਿਲਦੇ ਆ। ਇੱਥੇ ਦਰਵਾਜ਼ਾ ਕਾਰਡ ਦੇ ਨਾਲ ਖੁੱਲਦਾ, ਨਹੀਂ ਤਾਂ ਗੇਟ ਲੱਗਿਆ ਹੋਇਆ ਹੀ ਰਹਿੰਦਾ। ਐਕੋਲੋ ਆ ਪਿਆ ਮਿੱਤਰੋ ਅੰਦੂਈਆ, ਇਹ ਲੈਣ ਵਾਸਤੇ ਆਇਆ। ਉਧਰ ਮਾਰਕੀਟ ਤੋਂ ਨਾ ਨਿੱਕੇ ਨਿੱਕੇ ਜਿਹੇ ਪੀਸ ਮਿਲਦੇ ਆ, ਆਹ ਨਹੀਂ ਮਿਲਦਾ ਜਿਹੜਾ, ਇਹ ਘੈਂਟ ਆ ਪਿਓਰ ਕਲਾਬਰੀਆ ਦਾ, ਇਹਨਾਂ ਕੋਲੇ ਮਿਲਦਾ ਇਕੱਲਾ ਇਹ। ਲੈ ਵੀ ਇਹ ਇੱਥੇ ਹੀ ਮਿਲਦਾ, ਉਧਰ ਨੀ ਕਿਸੇ ਪਾਸੇ ਮਿਲਦਾ। ਹੁਣ ਆਪਾਂ ਲੈਣਾ ਕਰਤੂਨ ਮਕਸੀ,
ਓਕੇ ਜੀ, ਕਰ ਤਾਂ ਖੁਸ਼ੀ ਨੂੰ।
ਇਹ ਤਾਂ ਆਪਣੇ ਹੈਗਾ ਉਧਰ ਪਿਆ, ਅਮ, ਇੱਧਰ ਹੋਣਗੇ ਸ਼ਾਇਦ। ਆਹ ਸਾਰੇ ਆਪਣੇ ਹੈਗੇ ਨਾ ਪਲਾਸਟਿਕ ਬਕੇਰੀਆਂ ਸਾਰੀਆਂ ਹੈਗੀਆਂ ਨਾ, ਬਕੇਰੀਆਂ ਛੋਟੀਆਂ ਬਕੇਰੀਆਂ ਨਹੀਂ ਹੈਗੀਆਂ ਆਪਣੇ ਉਹਦੇ ਵਾਲੀਆਂ, ਕਫੇ ਵਾਲੀਆਂ ਯਾਰ।
ਹਾਂਜੀ। ਹਾਂਜੀ।
ਉਹ ਨਿਗਾਹ ਮਾਸ਼ਾ ਇੱਧਰ ਦੇਖੀ ਸਿਮਰ, ਜੇ ਇੱਧਰਲੇ ਪਾਸੇ ਹੋਣੀ, ਇੱਧਰਲੇ ਪਾਸੇ ਹੋਣੀ ਆ।
ਓਕੇ।
ਇੱਥੇ ਫਿਲਹਾਲ ਮਕਸੀ ਕਰਤੋਨੇ ਮਿੱਤਰੋ ਖਤਮ ਹੋਏ ਹੋਏ ਨੇ, ਇੱਥੇ ਪਏ ਹੋਣੇ ਆ। ਆਹ ਤਾਂ ਦੂਜੀ ਆ, ਪੀਸਾ ਤੇਲੀਏ ਵਾਲੇ ਨੇ। ਮਕਸੀ ਕਰਤੋਨ ਤਾਂ ਖਤਮ ਹੋਏ ਹੋਏ ਸਿਮਰ, ਹੈ ਨਹੀਂ ਉਰੇ ਨਾ।
ਹੈ ਨਹੀਂ ਜੀ। ਨਹੀਂ, ਮੈਂ ਤਾਂ ਉੱਧਰ ਵੀ ਬਕੇਰੀਆਂ ਬਕੇਰੀਆਂ ਸਾਰੀਆਂ ਅੱਛੀ ਹੋਈ।
ਇੱਥੇ ਹੋਣਗੀਆਂ, ਚੱਲ ਉਧਰ ਲੈ ਲਾਂਗੇ ਆਪਾਂ, ਇਕੱਲਾ ਹੀ ਫਿਰ ਰਹਿਣਾ ਇਕੱਲਾ।
ਹਾਂਜੀ, ਉੱਧਰ ਕੋਈ
ਇੱਥੋਂ ਇਕੱਲਾ ਲੈ ਕੇ ਆਪਾਂ ਨੂੰ ਆਹੀ ਮਿਲਿਆ ਇਕੱਲਾ ਫਿਰ।
ਰਹਿੰਦੀ ਹੈ ਜੀ ਬਥੇਰੀ।
ਹੋਰ ਜਿਹੜੀ ਚੱਕ ਲੈ, ਜਿਹੜੀ ਖਿੱਚ ਲੈ ਨਾਲ ਇੱਕ ਨਹੀਂ। ਇਹ ਵਾਲਾ ਪੀਸ ਹੈਗਾ ਮਿੱਤਰੋ ਆਪਣਾ ਦੋ ਸੌ ਕਿੰਨੇ ਗ੍ਰਾਮ ਦੇਖੀ ਮਾੜਾ ਜਿਹਾ? ਦੋ ਕਿਲੋ ਅੱਠ ਸੌ ਗ੍ਰਾਮ ਦਾ, ਤੇ ਆਪਾਂ ਨੂੰ ਮਿਲਿਆ ਇਕਤਾਲੀ ਯੂਰੋ ਦਾ, ਮਤਲਬ ਲਗਭਗ ਸਾਢੇ ਚੌਦਾਂ ਸਾਢੇ ਚੌਦਾਂ ਯੂਰੋ ਕਿਲੋ ਮਿਲਿਆ ਆਪਾਂ ਨੂੰ।
ਅੱਛਾ ਢਾਈ।
ਇਹ ਇਕਤਾਲੀ ਯੂਰੋ ਦਾ ਪੀਸ ਮਿਲਿਆ ਇਹ। ਤੇ ਇੰਡੀਆ ਦੇ ਕਿੰਨੇ ਦਾ ਹੋ ਗਿਆ? ਚਾਰ ਹਜ਼ਾਰ ਦਾ। ਇੰਡੀਆ ਇੰਡੀਆ ਦੇ ਚਾਰ ਹਜ਼ਾਰ ਦਾ ਹੋ ਗਿਆ।
ਇਹ ਨਹੀਂ ਪਤਾ ਜੀ ਮੈਨੂੰ, ਹਿਸਾਬ ਕਿਤਾਬ ਘੱਟ ਆਉਂਦਾ।
ਫਿਰ ਨਾ ਕਈ ਵਾਰ ਮੇਰੇ ਵੀਰ ਕਮੈਂਟ ਕਰਦੇ ਨੇ, ਕਹਿੰਦੇ ਵੀ ਬਾਈ ਤੁਸੀਂ ਫਿਰ ਇੰਡੀਆ ਦਾ ਕਾਹਤੇ ਕਨਵਰਟ ਕਰਦੇ ਹੋ, ਇਦਾਂ ਕਰਦੇ ਹੋ। ਇਸ ਲਈ ਆਪਣਾ ਕੀ ਵੀਡੀਓ ਬਣਾਉਣ ਦਾ ਮਕਸਦ ਹੁੰਦਾ ਵੀ ਜਿਹੜੇ ਆਪਣੇ ਭੈਣ ਭਰਾ ਪੰਜਾਬ 'ਚ ਬੈਠੇ ਆ, ਉਹ ਦੇਖਦੇ ਰਹਿਣ ਕਿ ਕਈ ਵਾਰ ਕਿਸੇ ਸ਼ਾਪ ਹੁੰਦੀ ਆ ਨਾ, ਵੀ ਚੀਜ਼ਾਂ ਕਿੰਨੀਆਂ ਮਹਿੰਗੀਆਂ ਨੇ ਇੱਥੇ। ਇਹ ਕਾਫੀ ਮਹਿੰਗਾ ਹੁੰਦਾ, ਪਰ ਟੇਸਟੀ ਮਤਲਬ ਬਹੁਤ ਹੁੰਦਾ। ਜਾਂ ਪੀਜ਼ੇ ਤੇ ਪੈਂਦਾ ਨਾ, ਗੱਲਬਾਤ ਐਨ ਨੈਕਸਟ ਲੈਵਲ ਬਣ ਜਾਂਦੀ ਪੀਜ਼ੇ ਦੀ। ਆ ਕੇ ਖਾ ਕੇ ਦੇਖਿਓ ਵੀ ਇਕਾਸੀ ਅਠਾਰਾਂ ਸੌ ਸਤਾਈ ਨੰਬਰ ਤੇ। ਟਾਈਮ ਹੁਣ ਡੇਢ ਵੱਜ ਗਏ, ਆਪਾਂ ਘਰੇ ਪਹੁੰਚ ਗਏ ਆਪਣੇ। ਤੇ ਮੈਂ ਹੁਣ ਤਾਰਦਾ ਮੇਰਾ ਸਮਾਨ, ਤੇ ਤੁਸੀਂ ਦੋ ਚਾਰ ਰੋਟੀਆਂ ਨਾਲ ਭੁੱਖ ਲੱਗੀ ਹੋਈ ਹੈ, ਤੇ ਛਕ ਕੇ ਪ੍ਰਸ਼ਾਦਾ ਪਾਣੀ।
ਹਾਂਜੀ। ਹਾਂਜੀ।
ਫਿਰ ਇੱਕ ਹਲੇ ਮਾਰਕੀਟ ਦਾ ਗੇੜਾ ਹੋਰ ਲਾਉਣ ਤੇ ਰਹਿੰਦਾ ਆਪਣਾ। ਆਪਾਂ ਲੈ ਕੇ ਆਉਣੀ ਹੈ ਬੀਰਾਂ, ਕੋਲੇ, ਪਾਣੀ, ਉਹ ਆਪਾਂ ਲੱਗ ਜਾਣਾ, ਉਹ ਬਾਅਦ ਚ ਲਾਉਂਗੇ। ਪਹਿਲਾਂ ਇੱਕ ਵਾਰ ਆਪਣਾ ਸਮਾਨ ਤਾਰਦੀ ਆਪਣੀਆਂ। ਓਕੇ, ਅੰਦਰ ਸਫਾਈ ਵੀ ਹਰ ਮੈਂ ਸਾਰੀ ਕਰਤੀ ਆ। ਤੇਲ ਪਾਉਣਾ ਆਪਾਂ ਨੇ, ਤੇ ਇਹ ਤੇਲ ਤੂੰ ਸਾਰਾ ਸਾਫ਼ ਕਰ, ਚੇਂਜ ਕਰਤਾ। ਪੰਦਰਵੇਂ ਦਿਨ ਮਿੱਤਰੋ ਤੇਲ ਇਹ ਸਾਫ਼ ਕਰਨਾ ਪੈਂਦਾ, ਖਰਾਬ ਹੋ ਜਾਂਦਾ ਵਿੱਚੋਂ ਤੇਲ ਨਾ, ਵੀ ਸੁਪਨੇ ਤਰਨੇ ਹੋਰ ਚੀਜ਼ਾਂ ਤਲਦੇ ਆ। ਪੰਦਰਵੇਂ ਦਿਨ ਫਿਰ ਫਰੈਸ਼ ਤੇਲ ਪਾਉਣਾ ਪੈਂਦਾ ਹੈ। ਪੰਦਰਾਂ ਲੀਟਰ ਤੇਲ ਪੈਂਦਾ ਇਹਦੇ ਵਿੱਚ ਆਪਣਾ। ਕੰਮ ਕੁੰਮ ਨਿਬੇੜ ਕੇ ਹੁਣ ਆਪਾਂ ਮਿੱਤਰੋ ਫ੍ਰੀ ਹੋ ਗਏ ਆ, ਤੇ ਹੁਣ ਆਪਾਂ ਛਕਦੇ ਆ ਪ੍ਰਸ਼ਾਦਾ, ਰੈਡੀ ਹੋ ਗਿਆ ਆਪਣਾ। ਤੇ ਕਰੋ ਫਿਰ ਚੈੱਕ ਅੱਜ ਆਪਣੀ ਪਲੇਟ ਕਿੱਦਾਂ ਦੀ ਬਣੀ ਆ। ਬਹੁਤ ਦਿਨਾਂ ਬਾਅਦ ਆਪਾਂ ਅੱਜ ਘਰ ਰੋਟੀ ਖਾਣ ਲੱਗੇ ਆ। ਗੋਭੀ ਦੀ ਸਬਜ਼ੀ ਤੇ ਨਾਲ ਮੱਖਣ, ਯੋਗੁਰਤ ਤੇ ਗਾਜਰਾਂ ਆਪਾਂ ਨੇ ਬਣਾ ਲਈਆਂ ਉਬਾਲ ਕੇ, ਤੇ ਨਾਲ ਹੈਗਾ ਟੋਫੂ, ਤੇ ਨਾਲ ਸਿੰਪਲ ਦੋ ਕਣਕ ਦੀਆਂ ਰੋਟੀਆਂ। ਲੈ ਵੀ ਗੁਰਸ਼ਾਨ ਸਿੰਘ ਸਕੂਲ ਤੋਂ ਮਿੱਤਰੋ ਆ ਗਿਆ। ਤੂੰ ਤਾਂ ਟਾਈਮ ਨਾਲ ਮੁੜਿਆ ਪੁੱਤਰੀ ਅੱਜ। ਸਤਿ ਸ਼੍ਰੀ ਅਕਾਲ।
ਟਾਈਮ ਨਾਲ ਹੀ
ਹੈਂ, ਹਲੇ ਸਵਾ ਦੋ ਹੋਏ ਆ।
ਡੇਢ ਵਜੇ ਛੁੱਟੀ ਹੋਈ ਫਿਰ ਬੱਸ ਵੀ ਜਲਦੀ ਮਿਲ
ਮੈਂ ਤੇ ਉਹਨਾਂ ਨਾਲ ਗੱਲ ਕਰਾਂ, ਮੈਂ ਗੁਰਸ਼ਾਨ ਸਕੂਲ ਤੋਂ ਆਉਣੇ ਵਾਲਾ ਹੋਣਾ ਨਾ।
ਹੂੰ।
ਇਹ ਕਹਿੰਦੇ ਨਹੀਂ, ਕਹਿੰਦੇ ਢਾਈ ਪੌਣੇ ਤਿੰਨ ਵਜੇ ਆਊਗਾ ਉਹ। ਹਾਲੇ ਤਾਂ ਰੋਟੀ ਜਾਂ ਰੋਟੀ ਖਾਧੀ ਹਾਲੇ ਤਾਂ ਮੈਂ। ਆ ਜਾ ਫਿਰ,
ਹਾਂ।
ਢਾਈ ਵਜੇ ਆਉਣਾ ਹੁੰਦਾ ਤੇ ਅੱਜ ਬੱਸ ਟਾਈਮ ਨਾਲ ਆ
ਆ ਜਾ, ਪਾਣੀ ਵੀ ਰੋਟੀ ਖਾਣੀ ਪਹਿਲਾਂ।
ਪਾਣੀ
ਗਈ ਹੋਣੀ ਹੈ।
ਹੈਂ,
ਅੱਜ ਬੱਸ ਟਾਈਮ ਨਾਲ ਆ ਗਈ।
ਬਸ ਜਦੇ ਆਏ।
ਲੈ ਪਾਣੀ ਬੋਤਲ ਲਾ ਦੇ ਮੂੰਹ। ਕੱਚਰੇ ਜਵਾਨਾ ਕੇਰਾਂ
ਪੁੱਤ, ਆ ਪੀ ਲੈ, ਆ ਪੀ ਲੈ ਨਾਰਮਲ ਪਾਣੀ।
ਉਹ ਫਿਰ ਜਾਂਦੇ ਆ, ਥੋੜਾ ਜਿਹਾ ਘੱਟ ਹੋ ਜਾਂਦੇ ਆ।
ਆ ਲੈ ਫੜਾ ਦੇ।
ਲੈ ਪੁੱਤਰਾ ਦੇਖੀ। ਹੁਣ ਟਾਈਮ ਪੌਣੇ ਸੱਤ ਹੋ ਗਏ ਮਿੱਤਰੋ, ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ। ਅੱਜ ਆਪਾਂ ਕੁਝ ਚੇਂਜਿੰਗ ਕੀਤੀਆਂ, ਜਿੱਦਾਂ ਕਫੇ ਦੀ ਮਸ਼ੀਨ ਇੱਥੇ ਜਾ ਕੇ ਰੱਖ ਲਈ ਆਪਣੇ ਕੋਲ, ਕਿਉਂਕਿ ਜੇ ਕੋਈ ਕਫੇ ਮੰਗਦਾ ਫਿਰ ਉੱਥੇ ਜਾ ਕੇ ਬਣਾ ਕੇ ਦੇਣੀ ਪੈਂਦੀ ਆ, ਤੇ ਆਪਾਂ ਨੇ ਆਪਣੇ ਕੋਲੇ ਫਿੱਟ ਕਰ ਲਈ। ਥੱਲੇ ਪਲੱਗ ਲਾਤਾ ਇਹਦੇ, ਇੱਥੇ ਹੀ ਆਹ ਬਣਾ ਕੇ ਆਪਾਂ ਦੇ ਦੇ ਕਰਨੀ ਆਪਾਂ ਨੇ। ਤੇ ਬਾਕੀ ਇੱਕ ਆਹ ਵਾਲਾ ਬੋਰਡ ਹੈ, ਇਹ ਪਰ ਲਿਖਿਆ ਕਰਨਾ ਆਪਾਂ ਰੋਜ਼ ਹੀ ਰੋਜ਼ ਜਿਹੜੀ Offer ਲੱਗਣੀ ਆਪਾਂ, ਠੀਕ ਹੈ ਸਿਮਰ?
ਹਾਂਜੀ, ਬਿਲਕੁਲ।
ਵੀ ਹਰ ਰੋਜ਼ ਡੇਲੀ Offer ਵੀ ਅੱਜ ਆਪਣੀ Offer ਲੱਗੀ ਹੋਈ ਆ। ਸੋ ਉਹਨਾਂ ਗਾਹਕਾਂ ਵਾਸਤੇ ਜਿਹੜੇ ਇੱਥੇ ਆ ਕੇ ਚੀਜ਼ ਲੈ ਕੇ ਜਾਣਗੇ, ਫਿਰ ਬੰਦੇ ਨਾ ਦਿਮਾਗ 'ਚ ਉਹ ਚੀਜ਼ ਰਹਿੰਦੀ ਆ ਵੀ ਆਪਾਂ ਜਾ ਕੇ ਦੇਖੀਏ ਅੱਜ ਕਿਹੜੀ Offer ਲੱਗੀ ਹੋਈ ਆ, ਫਿਰ ਵੱਧ ਤੋਂ ਵੱਧ ਗਾਹਕ ਤੁਹਾਡੀ ਦੁਕਾਨ ਤੇ ਆਉਣਗੇ। ਇਹ ਥੋੜ੍ਹਾ ਜਿਹਾ ਟ੍ਰਿਕਾਂ ਜਿਹੀ ਥੋੜ੍ਹੀ ਹੁੰਦੀ ਹੈ, ਹਨਾ?
ਹਾਂਜੀ, ਹਰ ਇੱਕ ਦੁਕਾਨ ਦਾ ਇਹ ਕੰਮ ਕਰਦਾ।
ਕਿਉਂਕਿ ਜੇ ਆਪਾਂ ਜਿਹੜੀਆਂ ਇੱਥੇ ਆਪਾਂ ਲਿਖਾਂਗੇ ਨਾ ਤਾਂ ਪਤਾ ਲੱਗਣਾ ਵੀ ਉਰੇ ਆ ਕੇ ਹੀ ਪਤਾ ਲੱਗਣਾ ਉਹਨੂੰ ਵੀ ਹਾਂ ਕਿਹੜੀ Offer ਲੱਗੀ ਹੋਈ ਆ। ਫਿਰ ਬੰਦੇ ਮਨ 'ਚ ਤਾਂ ਚੱਲੀਏ ਜਾ ਕੇ ਦੇਖ ਕੇ ਆਈਏ ਕਿਹੜੀ Offer ਲੱਗੀ ਹੋਈ ਆ, ਫਿਰ ਇੱਦਾਂ ਫਿਰ ਉਹਨਾਂ ਰੂਟੀਨ ਬਣੀ ਰਹੂਗੀ ਉਹਨਾਂ ਦੀ। ਤੇ ਬਾਕੀ ਇੱਥੇ ਆਪਾਂ ਲਿਖ ਕੇ ਲਾਵਾਂਗੇ ਹੁਣ ਕੋਈ ਡਿਜ਼ਾਈਨ ਬਣਾਉਂਦੇ ਆ, ਕੁਛ ਸ਼ਾਮ ਦੇ ਆਏ ਤਾਂ ਉਹਨੂੰ ਕੁਛ ਨੂੰ ਕਹਿੰਦੇ ਆ, ਜਾਂ ਲਿਖਾਂਗੇ tutte mercoledì le pizze costano cinque euro, ਵੀ ਹਰ ਬੁੱਧਵਾਰ ਨੂੰ ਜਿਹੜਾ ਆਪਣੇ ਪੀਜ਼ੇ ਪੰਜ ਯੂਰੋ ਦੇ ਆ, ਆਪਾਂ ਇੱਥੇ ਲਿਖ ਕੇ ਲਾਵਾਂਗੇ। ਤੇ ਹੁਣ ਆਪਾਂ ਨੇ ਆਹ ਕੁਰਸੀ ਚੇਂਜ ਕਰਨੀ ਇੱਕ, ਤੇ ਬਾਕੀ ਡੱਬੇ ਉੱਪਰ ਲੈ ਕੇ ਰੱਖਤੇ ਸਾਰੇ, ਸੈਟਿੰਗ ਵੇਟਿੰਗ ਕਰਤੀ ਸਾਰੀ ਓਕੇ। ਤੇ ਕਬਾਬ ਆਪਣਾ ਕਬਾਬ ਸਾਜੂ ਕਬਾਬ ਦਾ ਚਾਹੀਦਾ
ਨਹੀਂ ਜੀ ਨਹੀਂ, ਕਬਾਬ ਚਾਹੀਦੇ ਜੀ।
ਚਾਹੀਦਾ ਕਬਾਬ ਕਬਾਬ ਚਾਹੀਦੇ।
ਹਾਂਜੀ।
ਤੇ ਕਬਾਬ ਆਪਣਾ ਥੋੜਾ ਰਹਿ ਗਿਆ, ਦੇਖੋ ਉਹਨਾਂ ਕੁ ਰਹਿ ਗਿਆ, ਦੋ ਤਿੰਨ ਆਰਡਰ ਆਏ ਵੇ ਤਾਂ ਆਪਣਾ ਸਵਾ ਸੱਤ ਸਾਢੇ ਸੱਤ ਵਜੇ ਨੂੰ ਕਬਾਬ ਵਾਲਾ ਮੁੱਕ ਜਾਣਾ ਆਪਣਾ। ਮੈਂ ਲੈ ਕੇ ਲਿਆਵਾਂ ਚੱਕ ਕੇ ਉੱਧਰ ਕਬਾਬ ਫਿਰ?
ਹਾਂਜੀ ਹਾਂਜੀ ਜੀ ਬਿਲਕੁਲ।
ਹੂੰ ਬੋਰਡ ਤੇ ਲਿਖਤਾ ਆਪਾਂ ਨੇ ਆਪਣੇ ਕਬਾਬਾਂ ਦੇ ਥੋੜੇ ਰੇਟ ਵਧਾਏ ਆ, ਕਿਉਂਕਿ ਨਾ ਪਿੱਛੋਂ ਜਦੋਂ ਸਮਾਨ ਮਹਿੰਗਾ ਹੋ ਜਾਂਦਾ ਨਾ ਫਿਰ ਆਪਾਂ ਨੂੰ ਸਮਾਨ ਚੱਕਣਾ ਪੈਂਦਾ। ਤੇ ਬੋਰਡ ਤੇ ਲਿਖਤਾ ਆਪਾਂ ਨੇ ਕਬਾਬ ਪਨੀਨੋ ਛੇ ਸਾਢੇ ਛੇ ਯੂਰੋ ਦੀ ਕਰਤੀ ਤੇ ਪੈਦੀਨਾ ਕਰਤਾ ਛੇ ਯੂਰੋ ਦਾ, ਤੇ ਨਾਲ ਕਰਤੀ ਸਮਾਈਲ ਵੀ ਸਾਡੇ ਕੋਲ ਦੇਖ ਕੇ ਗੁੱਸਾ ਨਾ ਕਰਿਓ, ਸਮਾਈਲ ਕਰਿਓ,
ਹਾਂਜੀ।
ਕਹਿੰਦੇ ਰੇਟ ਵਧਾਈ ਜਾਂਦੇ ਹਨਾ।
ਹਾਂਜੀ।
ਤੇ ਉਧਰ ਵੀ ਆਪਾਂ ਲਿਖ ਕੇ ਲਾਤਾ ਮਿੱਤਰੋ, ਆ ਤੁਹਾਨੂੰ ਦਿਖਾਉਂਦਾ ਮੈਂ, ਇੱਧਰ ਵੀ ਆਪਾਂ ਲਿਖਤਾ Il mercoledì tutte le pizze cinque euro, ਵੀ ਹਰ ਬੁੱਧਵਾਰ ਨੂੰ ਪੀਜ਼ੇ ਪੰਜ ਯੂਰੋ ਦੇ। Davide, te piace prendere pizza cinque euro?
Eh, sì.
ਹੈ?
Io la prendo gratis.
Sì sì sì। ਇਹਦੇ ਕਹਿੰਦਾ ਮੈਂ ਤਾਂ ਫ੍ਰੀ ਪੀਜ਼ੇ ਖਾਣਾ ਬੰਦਾ, free free.
Free, free, free. Walker Calabrisella trattati molto bene.
ਲੈ ਵੀ ਗੁਰਸ਼ਾਨ ਸਿੰਘ ਵੀ ਪਹੁੰਚ ਗਿਆ, ਹੁਮੋ ਆ ਕੇ ਬਣ ਕੇ ਨੀਲੇ ਰੰਗ ਦਾ ਪਰਨਾ। ਰਿਸ਼ਾਨ ਤੇਰੇ ਮੰਮਾ ਨੇ ਕੀ ਬਣਾਇਆ ਇੱਧਰ? ਆ ਦੇਖ, ਆ ਦਿਖਾਵਾਂ, ਇੱਧਰ ਆ ਕੇ ਦਿਖਾਵਾਂ।
ਕਬਾਬ।
ਨਹੀਂ ਕਬਾਬ ਤਾਂ ਮੈਂ ਲਿਖਿਆ ਹੈ,
ਹਾਂ।
ਇਹ ਲਿਖਣਾ ਨਾ ਕੇ ਉਹ ਹੋ ਸ਼ਾਨ ਨੇ ਉਹਦੀ ਗਲਤੀ ਕਰਤੀ ਸੀ, ਮੈਂ ਦੇਖ ਲਓ।
ਇਹ ਕੀ
ਹਾਂਜੀ ਹਾਂਜੀ।
ਹੋਰ ਕਿਆ ਇੱਥੇ ਹੀ ਪੈਣਾ ਯਾਰ,
ਇੰਡੀਆ ਇੰਡੀਆ ਹੀ ਚੱਲਦਾ ਹੁਣ
ਹਾਂ ਤਾਂ
ਹੈ
ਕਬਾਬ, ਹੋਰ ਦੇਸ਼ਾਂ ਦੇ ਕਬਾਬ।
ਮੈਂ ਵੀ
ਕਬਾਬ ਨਹੀਂ ਉਹਦੇ ਈ ਪੈਣਾ। ਸਿਮਰ ਦੇਖੀ ਜਾਂਦੇ ਕਹਿੰਦੇ ਬਹੁਤ ਸੋਹਣਾ ਲਿਖਿਆ, ਬਹੁਤ ਸੋਹਣਾ ਲਿਖਿਆ, ਗਲਤੀ ਕੱਢੀ ਨਹੀਂ ਇੱਥੇ ਕੱਲੇ ਈ ਲਿਖਦੇ ਕੱਲੀ।
ਮੈਂ ਲਿਖਿਆ
ਹਾਂ ਗੁਰਸ਼ਾਨ ਦਾ ਯੋਗਦਾਨ ਪੈਣਾ ਸੀਗਾ। ਨਾ ਨਾ ਇੱਧਰ ਲਿਖ, ਮੈਂ ਲਿਖੂ ਤਾਂ ਲਿਖ। ਹਾਂ
ਥੋੜਾ ਜਿਹਾ ਗਲਤ ਹੋਇਆ।
ਵੈਰੀ ਗੁੱਡ। ਸ਼ਾਨ ਜ਼ਿਆਦਾ ਘੈਂਟ ਲਿਖੇ ਤੇ ਓਏ, ਸਾਰੇ ਤੂੰ ਲਿਖਦੇ, ਸਾਰੇ ਤੂੰ ਲਿਖਦੇ।
ਚਲੋ ਹੁਣ ਰਹਿਣ ਦੋ, ਬਸ ਸਹੀ ਹੈ।
ਨਹੀਂ ਨਹੀਂ ਚੱਲ ਲਿਖਾ ਦੇ, ਸ਼ਾਂਤ ਲਿਖ ਦੂਗਾ
ਇਹ ਇਹ ਆ ਥੋੜੀ ਤੇ।
ਉਹ ਹੀ ਗੱਲ।
ਸਾਰਾ। ਨਹੀਂ ਨਹੀਂ ਜਾਂ ਸਾਰਾ ਫਿਰ ਸਾਰਾ ਠੀਕ ਨਹੀਂ ਯਾਰ। ਲੈ ਲਿਖਦੇ ਹੁਣ, ਲਿਖਦੇ ਕਬਾਬ
ਇਹ ਇੱਕ ਮਿੰਟ ਹੀ ਗਲਤ ਹੋ ਗਈ। ਇਹ ਕਿੱਥੋਂ ਇਹ ਕਿੱਥੋਂ ਲਿਆ?
ਨਾ ਸੋਹਣਾ। ਇਹ ਬੜੀ ਦੂਰ ਮੰਗਵਾਇਆ, ਬਹੁਤ ਦੂਰੋਂ ਹੋਇਆ, ਸਿੱਧਾ ਜਾਪਾਨ ਤੋਂ ਮੰਗਵਾਇਆ ਇਹ ਨਵੀਂ ਟੈਕਨੋਲੋਜੀ ਵਾਲਾ।
ਹੂੰ।
ਇਹ
ਇਹ ਫੇਰ ਗਲਤ ਹੋ ਗਈ।
ਹਾਂਜੀ।
ਇਹ ਏਦਾਂ ਹੀ ਰੱਖ ਥੋੜੀ ਏਦਾਂ ਦੀ।
ਬਸ ਠੀਕ ਹੈ ਜੀ, ਓਕੇ। ਕਿ wow, it's nice, very good. ਆਹ ਦੇਖ ਫੋਟੋ ਬਣਾਈ ਤੇਰੀ।
ਲੈ,
ਅੱਜ ਤੋਂ ਚਾਰ ਸਾਲ ਪੰਜ ਸਾਲ ਬਾਅਦ ਤੇ ਦਾੜੀ ਇਦਾਂ ਆ ਜਾਣੀ ਆ ਤੇ ਹੁਣ ਹੁਣ ਤੂੰ ਏਦਾਂ ਸਕੂਲ ਨੂੰ ਜਾਂਦਾ।
ਏਦਾਂ ਨਹੀਂ ਹੋਣੀ ਹੈਗੀ। ਆਹ ਤਾਂ ਮੰਮਾ ਨੇ ਬਹੁਤ ਬਣਾਇਆ ਛੋਟੇ ਹੁੰਦੇ।
ਹਾਂ, ਉਧਰ ਲਿਖਤਾ ਉਹ ਬੜਾ ਉੱਥੇ ਸਹੀ ਲਿਖਿਆ, ਉਹ ਤਾਂ ਉਹ ਵੀ ਚੇਂਜ ਕਰਨ ਦੇਖੀ ਤੇ ਜਾ ਕੇ
ਜਿੱਥੇ ਮੈਂ
ਉਹ ਠੀਕ ਹੈ।
ਹੈ।
ਉਹਦਾ ਪੜ੍ਹਨ।
ਉਹ ਤੇਰੇ ਪਾਪਾ ਦੀ ਕਾਰੀਗਰੀ ਆ ਉਹ। ਠੀਕ ਲਿਖਿਆ ਨਾ? ਠੀਕ ਹੋ ਗਿਆ। ਫਾਈਨਲੀ ਮਿੱਤਰੋ ਗਿਆਰਾਂ ਵੱਜ ਗਏ ਆ, ਆਪਾਂ ਨੂੰ ਕੰਮ ਕਰਨ ਵੇਟ ਦੇ। ਅੱਜ ਕੰਮ ਕਰ ਵੀ ਕੀਤਾ ਤੇ ਅੱਜ ਆਪਾਂ ਸੈਟਿੰਗ ਸ਼ੂਟਿੰਗ ਸਾਰੀ ਕਰਦੇ ਆ। ਮਤਲਬ ਵੀ ਨਵੇਂ Offer ਲਾਈ ਇੱਧਰ। ਇਹ Offer ਆਪਣੀ ਚੱਲਦੀ ਆ, ਬਹੁਤ ਟਾਈਮ ਪੁਰਾਣੀ ਚੱਲਦੀ ਆ। ਮੈਂ ਕਿਹਾ ਜਿਹੜੀ ਇਹ ਵਾਲੀ Offer ਹੈ ਨਾ, ਇਹ ਤੁਹਾਨੂੰ ਮਤਲਬ ਵੀ Italy ਵਿੱਚ ਕੋਈ ਬੰਦਾ ਨਹੀਂ ਐਡੀ Offer ਦਿੰਦਾ ਹੋਊਗਾ ਵੀ ਪੀਜ਼ੇ ਪੰਜ ਯੂਰੋ ਦੇ। ਅੱਜ ਤੋਂ ਸੱਤ ਸਾਲ ਪਹਿਲੇ ਆਪਣੀ Offer ਚੱਲਦੀ ਆ, ਅੱਜ ਤੱਕ ਆਪਾਂ ਰੱਖੀ ਹੈ, ਮੇਨਟੇਨ ਕਰਕੇ ਰੱਖੀ ਵੀ ਆ ਸਿਰਫ ਆਪਣੇ ਕਸਟਮਰਸ ਵਾਸਤੇ, ਕਿਉਂਕਿ ਰੱਬ ਗਾਹਕ ਰੱਬ ਦਾ ਰੂਪ ਹੁੰਦੇ, ਇਸ ਕਰਕੇ। ਤੇ ਬਾਕੀ ਚੱਲੀਏ ਕਰਨਾ ਆਪਾਂ।
ਹਾਂਜੀ।
ਸਮਾਨ ਸਾਰਾ ਘਰ ਜਾਣ ਵਾਸਤੇ ਤਿਆਰ ਹੋ ਗਿਆ, ਦੁੱਧ ਕੀ ਬੋਤਲ ਤੇ ਪਿਆਜ਼ ਕੇ ਸਾਥ।
ਹਾਂਜੀ, ਪਤੀਲਾ ਮੇਰਾ ਬੱਚੇ ਚੱਕ ਲਿਆਉਂਦੇ ਆ ਤੇ ਘਰ।
ਪਤੀਲਾ ਜਿਹਦਾ ਕੁਛ ਨਾ ਕੋਈ ਚੀਜ਼ ਬਣਾਉਣ ਥੱਲੇ ਸਾਰੇ ਲੈ ਕੇ ਖਾਂਦਾ ਨਾ। ਜਿੱਦਾਂ ਆਪਾਂ ਗੱਲ ਕੀਤੀ ਸੀਗੀ ਵੀ ਜਿੰਨੇ ਆਪਣੇ ਪੌਣੀ ਇਟਾਲੀਅਨ ਮੁੰਡੇ ਮਿੱਤਰੋ ਕੰਮ ਕਰਦੇ ਆ ਨਾ, ਉਹ ਸਾਰੇ ਹੀ ਨਾ ਆਪਣੀ ਇੰਡੀਅਨ ਕਿਚਨ ਬਹੁਤ ਪਸੰਦ ਕਰਦੇ ਆ ਤੇ ਦੁਨੀਆ ਦੇ ਦੂਜੇ ਨੰਬਰ ਤੇ ਮੈਂ ਕਹਿੰਦਾ ਲਗਭਗ ਆਉਂਦੀ ਹੋਣੀ ਆ ਆਪਣੀ ਕਿਚਨ।
ਬੱਚੇ, ਹਾਂਜੀ। ਹਾਂਜੀ, ਜਦੋਂ ਗੁਰਸ਼ਾਨ ਆਉਂਦਾ ਉਦੋਂ ਹੀ ਪੁੱਛਣ ਲੱਗ ਜਾਂਦੇ ਤੇ ਅੱਜ ਕੁਛ ਬਣਾਇਆ ਨਹੀਂ।
ਹਾਂ, ਉਹਨਾਂ ਪਤਾ ਹੁੰਦਾ ਵੀ ਸ਼ੁੱਕਰਵਾਰ ਛੁੱਟੀ ਹੈ ਗੁਰਸ਼ਾਨ ਵੀਰ ਨੂੰ, ਵੀ ਹੁਣ ਸ਼ਨੀਵਾਰ ਐਤਵਾਰ ਵੀ ਸ਼ੁੱਕਰਵਾਰ ਇਹਨੇ ਸਕੂਲ ਗਿਆ, ਸ਼ਨੀ ਐਤਵਾਰ ਛੁੱਟੀ ਆ, ਵੀ ਪੱਕਾ ਕੋਈ ਨਾ ਖਾਣ ਵਾਸਤੇ ਬਣਾਊਗਾ। ਤੇ ਇਹ ਸ਼ੁੱਕਰਵਾਰ ਦਾ ਸਮਾਨ ਸਾਡਾ ਭਾਂਡਾ ਥੱਲੇ ਪਿਆ ਸੀਗਾ। ਤੇ ਬਾਕੀ ਹੁਣ ਮਿੱਤਰੋ ਆਪਾਂ ਚੱਲਦੇ ਹਾਂ ਆਪਣੇ ਘਰ ਨੂੰ। ਰੋਟੀ ਪਾਣੀ ਮੈਂ ਤਾਂ ਕਬਾਬ ਖਾਧਾ ਅੱਜ, ਜਿਹੜੇ ਸਾਲਸੇ ਲਿਆ ਨਾ, ਸਾਲਸੇ ਪਾ ਕੇ ਜਿਹੜੇ ਆਪਣੇ ਚੈਦਰ ਤੇ ਸਾਲਸਾ ਕਬਾਬ ਦੋ ਚਾਰ ਚੀਜ਼ਾਂ ਪਾਈਆਂ, ਉਹ ਸਾਰੀਆਂ ਪਾ ਕੇ ਖਾਧੀਆਂ। ਬਾਹਲਾ ਘੈਂਟ ਮਿੱਤਰੋ, ਸਹੀ ਗੱਲ ਹੈ। ਸਾਲਸੇ ਪਾ ਕੇ ਕਬਾਬ ਦੀ ਗੱਲਬਾਤ ਐਨ ਐਂਡ ਹੋ ਗਈ ਆ। ਤੇ ਤੁਸੀਂ ਵੀ ਟੇਸਟ ਕਰਕੇ ਜਾਇਓ ਜੇ ਕਿਤੇ ਤੁਹਾਡਾ ਸਬੱਬ ਬਣਿਆ ਰੋਮ ਘੁੰਮਣ ਆਉਣ ਦਾ, ਕਿਸੇ ਵੀ ਕੰਟਰੀ ਵਿੱਚੋਂ, ਕੋਈ ਗੱਲ ਨਹੀਂ, ਫੋਨ ਕਰ ਦਿਓ ਤੇ ਆਪਾਂ ਤੁਹਾਨੂੰ ਸਾਰਾ ਐਡਰੈਸ ਵੀ ਭੇਜ ਦਾਂਗੇ ਇੱਥੋਂ ਆਪਣਾ, ਤੇ ਤੁਹਾਨੂੰ ਆਪਾਂ ਲੈ ਕੇ ਵੀ ਚਲੇ ਜਾਵਾਂਗੇ ਜੇ ਤੁਸੀਂ ਦੂਰੋਂ ਆਉਂਦੇ ਹੋ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਘਰ ਜਾ ਕੇ Vlog ਦੀ ਐਡੀਟਿੰਗ ਕਰਦੇ ਹਾਂ ਤੇ ਅੱਜ ਦਾ Vlog ਇੱਥੇ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ Vlog ਦੇ ਵਿੱਚ ਆਪਣੀ ਜ਼ਿੰਦਗੀ ਦੇ ਇੱਕ ਹੋਰ ਦਿਨ ਦੇ ਨਾਲ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।